ਜਿਉਂਦੇ ਰਹਿਣ ਦੀ ਤੇ ਜਿਉਂਦੇ ਰਹਿਣ ਲਈ ਸਾਨੂੰ ਆਕਸੀਜਨ ਦੀ ਜ਼ਰੂਰਤ ਆ ਤੇ ਆਕਸੀਜਨ ਸਾਨੂੰ ਮਿਲਦੀ ਆ ਰੁੱਖਾਂ ਤੋਂ। ਜਿੱਥੇ ਕਿਤੇ ਤੁਹਾਡੇ ਕਿਤੇ ਆਸੇ-ਪਾਸੇ ਪਿੰਡ ਦੇ, ਸ਼ਹਿਰ ਦੇ, ਗਲੀ ਦੇ, ਮੁਹੱਲੇ ਦੇ ਆਸੇ-ਪਾਸੇ ਜਗ੍ਹਾ ਹੋਵੇ, ਜੇ ਤਾਂ ਪੰਜਾਹ ਤੋਂ ਉੱਪਰ ਬੂਟੇ ਲੱਗਦੇ ਆ ਤਾਂ ਗ੍ਰੀਨ ਪੰਜਾਬ ਮਿਸ਼ਨ ਟੀਮ ਖੁਦ ਆ ਕੇ ਤੁਹਾਡੇ ਬੂਟੇ ਲਗਾ ਕੇ ਜਾਵੇਗੀ, ਪਰ ਪਾਲਣ ਸੰਭਾਲਣ ਦੀ ਜ਼ਿੰਮੇਵਾਰੀ ਤੁਹਾਨੂੰ ਲੈਣੀ ਪਵੇਗੀ। ਜੇ ਉਸ ਤੋਂ ਘੱਟ ਬੂਟੇ ਚਾਹੀਦੇ ਆ, ਅਸੀਂ ਇਹ ਚਾਹੁੰਦੇ ਆ, ਇਸ ਵਾਰ ਪੱਚੀ ਛੱਬੀ ਦਾ ਸਾਡਾ ਟਾਰਗੇਟ ਆ ਵੀ ਇੱਕ ਕਰੋੜ ਬੰਦੇ ਤੋਂ ਪੰਜ ਪੰਜ ਬੂਟੇ ਲਗਵਾਉਣੇ ਆ, ਬੇਨਤੀਆਂ ਕਰਕੇ, ਮਿੰਨਤਾਂ ਕਰਕੇ, ਤਰਲਾ ਕਰਕੇ ਤੇ ਉਹ ਤੋਂ ਪਲਵਾਉਣੇ ਵੀ ਆ। ਜੇ ਇੱਕ ਕਰੋੜ ਬੰਦਾ ਪੰਜ ਪੰਜ ਬੂਟੇ ਲਾ ਕੇ ਪਾਲਦਾ ਵਾ ਤਾਂ ਪੰਜ ਕਰੋੜ ਬੂਟੇ ਹੋ ਜਾਣਗੇ ਤੇ ਜਿਹੜੀ ਸਾਡੀ ਆਬੋ ਹਵਾ ਇੰਨੀ ਗੰਧਲੀ ਹੋ ਚੁੱਕੀ ਆ, ਅਸੀਂ ਬਿਮਾਰ ਹੋ ਚੁੱਕੇ ਆ, ਸ਼ੁੱਧ ਆਕਸੀਜਨ ਸਾਨੂੰ ਰੁੱਖਾਂ ਨੇ ਦੇਣੀ ਆ। ਸੋ ਰੁੱਖ ਲਾਉਣ ਲਈ, ਲਵਾਉਣ ਲਈ ਅਸੀਂ ਤਿਆਰ ਖੜੇ ਆ, ਪਰ ਤੁਸੀਂ ਸਾਡਾ ਥੋੜਾ ਜਿਹਾ ਸਹਿਯੋਗ ਕਰੋ।